ਅਲਫਾਜ਼ ਨੂੰ ਆਵਾਜ਼ ਦੇ ਵਿੱਚ ਆਪ ਸਭ ਨੂੰ ਨਿੱਘੀ ਜੀ ਆਇਆਂ ਨੂੰ। ਸਤਿਕਾਰਤ ਪ੍ਰੀਤਮਾ ਜੀ ਦੀ ਲਿਖਤ ਬੁੱਢਾ ਬਿਰਖ। ਨਜ਼ਾਰਾ ਕੁਝ ਹੋਰ ਹੁੰਦਾ ਸੀ, ਇਹ ਬਿਰਖ ਜਦੋਂ ਹਰਾ ਹੁੰਦਾ ਸੀ। ਹਵਾ ਮੇਲਦੀ ਅੱਲ੍ਹੜ ਮੁਟਿਆਰ ਵਾਂਗ ਪੱਤਿਆਂ ਵਿੱਚੋਂ ਲੰਘਦੀ, ਇਹ ਬਿਰਖ ਜਦੋਂ ਹਰਾ ਹੁੰਦਾ ਸੀ। ਆਲ੍ਹਣਾ ਬਣਾਉਣ ਦੀ ਰੁੱਤੇ ਵੰਨ ਸੁਵੰਨੇ ਪਰਿੰਦਿਆਂ ਨਾਲ ਲੱਦਿਆ, ਚਹਿਕਦਾ ਸੀ ਹਮੇਸ਼, ਵੇਖਦਾ ਸੀ ਖੁਸ਼ੀ ਨੂੰ ਪੈਲਾਂ ਪਾਉਂਦਿਆਂ, ਇਹ ਬਿਰਖ ਜਦੋਂ ਹਰਾ ਹੁੰਦਾ ਸੀ। ਬਚਾਉਂਦਾ ਨਿੱਕੇ ਨਿੱਕੇ ਬੂਟਿਆਂ ਨੂੰ ਹਨੇਰੀਆਂ ਤੋਂ, ਬਾਪ ਵਾਂਗ ਛਤਰੀ ਬਣ ਕੇ ਸਹਿ ਜਾਂਦਾ ਸਭ ਹੱਸਦਿਆਂ ਹੱਸਦਿਆਂ, ਇਹ ਬਿਰਖ ਜਦੋਂ ਹਰਾ ਹੁੰਦਾ ਸੀ। ਬਹਾਰਾਂ ਨਾ ਹਵਾਵਾਂ ਨਾ ਕੁਝ ਹੋਰ, ਸਾਥ ਛੱਡ ਜਾਂਦੇ ਨੇ ਸਭ ਆਪਣੇ ਪੱਤੇ ਵੀ ਫਲ ਦੀ ਰੁੱਤੇ। ਯਾਦ ਰਹਿ ਜਾਂਦਾ ਬਸ ਇਹ ਬਿਰਖ ਜਦ ਕਦੇ ਹਰਾ ਹੁੰਦਾ ਸੀ। ਹੇਠ ਪਲਦੇ ਬੂਟੇ ਮਗਰੂਰ ਹੱਸਦੇ ਖਿੜਖਿੜ ਹਵਾ ਨਾਲ ਰਲ ਕੇ ਮਖੌਲ ਕਰਦੇ ਬੁੱਢੇ ਬਿਰਖ ਨੂੰ, ਭੁੱਲ ਜਾਂਦੇ ਨੇ ਉਹਨਾਂ ਵਾਂਗ ਹੀ ਕਿ ਇਹ ਬਿਰਖ ਵੀ ਕਦੇ ਹਰਾ ਹੁੰਦਾ ਸੀ। ਝੂਮਣ ਦੇ ਨਾਂ ਤੇ ਕਰਾਹੁੰਦਾ ਬੁੱਢਾ ਬਿਰਖ, ਸੁੰਗੜ ਜਾਂਦਾ, ਆਪਣੇ ਅੰਦਰ ਵਾਰ-ਵਾਰ ਰੋਂਦਾ, ਸੁਖਾਵੇਂ ਦਿਨਾਂ ਨੂੰ ਯਾਦ ਕਰ, ਇਹ ਬਿਰਖ ਜਦੋਂ ਹਰਾ ਹੁੰਦਾ ਸੀ। ਚੁੱਪਚਾਪ ਵੇਖਦਾ ਰਹਿੰਦਾ ਅਸਮਾਨ ਵੱਲ, ਉਹ ਜਾਣਦਾ ਹੈ ਕਿ ਵਕਤ ਦੇ ਗੇੜ ਨੂੰ ਮੁੜ ਵਾਪਰੇਗਾ ਫੇਰ ਇਹੀ, ਇਹ ਬਿਰਖ ਕਦੇ ਹਰਾ ਹੁੰਦਾ ਸੀ, ਇਹ ਬਿਰਖ।